ਸੁਖਮਨੀ ਸਾਹਿਬ ਸਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਹਿ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗਿਆਨ ਦੇ ਦੇਵ, ਗੁਰਸ਼ਬਦ ਦੇ ਦਾਤੇ, ਦੁਨੀਆ ਦੇ ਪ੍ਰਤਿਪਾਲਕ, ਰਹਿਮ ਕਰੋ, ਸਾਨੂੰ ਗਿਆਨ ਹੋ ਜਾਵੇ, ਸਾਨੂੰ ਨਾਮ ਦੀ ਦਾਤ ਬਖਸ਼ੋ, ਇਹ ਵਿਕਾਰਾਂ ਤੋਂ ਸਾਡਾ ਖਹਿੜਾ ਛੁੱਟ ਜਾਵੇ, ਸਾਡਾ ਜਨਮ ਮਰਨ ਦਾ ਜਿਹੜਾ ਗੇੜ ਆ ਕੱਟਿਆ ਜਾਵੇ। ਇਹ ਜਾ ਕੇ ਆਪਾਂ ਅਰਦਾਸ ਕਰਨੀ ਸੀਗੀ। ਆਪਾਂ ਅਰਦਾਸ ਕਾਹਦੀ ਕਰਦੇ ਹਾਂ? ਮਾਇਆ ਦੀ। ਮਾਇਆ ਸਾਡੀ ਮੰਗਣ ਨਾ ਆਉਂਦੀ ਆ। ਜੇ ਸਾਡੇ ਮੰਗਣ ਨਾ ਆਉਂਦੀ, ਫਿਰ ਕੰਮਕਾਰ ਕਾਹਤੇ ਕਰਨੇ ਨੇ ਆਪਾਂ? ਉਹੀ ਤਾਂ ਆਪਣੀ ਸਿੱਖੀ ਜਿਹੜੀ ਹੈਗੀ ਵੱਖਰੀ ਹੈ, ਸੰਸਾਰ ਤੋਂ ਵੱਖਰਾ ਧਰਮ ਆ, ਪਰ ਅਸੀਂ ਰਲ ਗੱਡ ਕਰਤਾ। ਅਸੀਂ ਤਾਂ ਅਰਦਾਸਾਂ ਕਰਦੇ ਹਾਂ ਮਾਇਆ ਦੀਆਂ। ਸਾਡੇ ਗੁਰੂ ਘਰਾਂ ਦੇ ਵਿੱਚ ਆਹੀ ਕੁਛ ਚੱਲ ਰਿਹਾ ਵਾ, ਜਿੱਥੇ ਕਿ ਨਾਮ ਦੀ ਦਾਤ ਮੰਗਣੀ ਸੀ, ਬਿਨ ਤੁਧ ਜੇ ਹੋਰ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀ ਉਤਰੇ ਮਨ ਕੀ ਭੁੱਖ, ਫਿਰ ਦੁੱਖ ਹੀ ਆਉਣਗੇ ਭਾਈ, ਨਾਮ ਅਸੀਂ ਭੁੱਲ ਗਏ। ਆਓ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਜੁੜੀਏ।